ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ Pukekohe ਦੇ ਵਿੱਚ ਆਏ ਹਾਂ। Pukekohe ਜਿੱਥੇ ਰਗਬੀ ਦਾ ਜਿਹੜਾ ਸਟੇਡੀਅਮ ਹੈ, ਅਸੀਂ ਉਸ ਦੇ ਇਤਿਹਾਸਕ ਅੱਜ ਹਾਲ ਦੇ ਵਿੱਚ ਖੜ੍ਹੇ ਹਾਂ ਤੇ ਗੁਰਦੁਆਰਾ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਚੈਰੀਟੇਬਲ ਟਰਸਟ ਨਿਊਜ਼ੀਲੈਂਡ ਦੇ ਵੱਲੋਂ ਸੱਦਾ ਦਿੱਤਾ ਗਿਆ ਕਿ ਪਬਲਿਕ ਮੀਟਿੰਗ ਹੈ। ਪਬਲਿਕ ਮੀਟਿੰਗ ਦੇ ਵਿੱਚ ਜਿਹੜਾ ਪ੍ਰੋਜੈਕਟ ਉਲੀਕਿਆ ਜਾ ਰਿਹਾ, ਪਹਿਲਾ ਗੁਰਦੁਆਰਾ ਸਾਹਿਬ ਜਿਹੜਾ Pukekohe ਦੇ ਵਿੱਚ ਸਥਾਪਿਤ ਕਰਨਾ ਹੈ, ਉਸ ਨੂੰ ਲੈ ਕੇ ਇਸ ਪ੍ਰੋਜੈਕਟ ਦੇ ਵਿੱਚ ਕੀ ਕੀ ਅਸੀਂ ਜਿਹੜੇ ਗੋਲਸ ਰੱਖੇ ਨੇ, ਉਸ ਸਾਰੇ ਦਾ ਉਹਨਾਂ ਨੇ ਪਬਲਿਕ ਦੇ ਨਾਲ ਜਿਹੜਾ ਖੁਲਾਸਾ ਕੀਤਾ। ਸੋ ਸਾਡੇ ਨਾਲ ਜਿਹੜੇ ਇਸ ਸਾਰੇ ਪ੍ਰੋਜੈਕਟ ਦੇ ਵਿੱਚ ਮੋਢੀ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਸਾਰੀ ਹੀ ਟੀਮ ਨੂੰ ਕਿ ਉਹਨਾਂ ਨੇ ਇਸ ਪ੍ਰੋਜੈਕਟ ਦੇ ਵਿੱਚ ਸਾਰੀ ਕਮਿਊਨਿਟੀ ਨੂੰ ਇਨਵੋਲਵ ਕਰਦਿਆਂ ਇਹ ਜਿਹੜਾ ਅਸੀਂ ਕਹਿ ਸਕਦੇ ਹਾਂ ਪਬਲਿਕ ਪ੍ਰੋਜੈਕਟ ਜਿਹੜਾ ਸ਼ੁਰੂ ਕੀਤਾ ਹੈ, ਤੇ ਗੁਰਦੁਆਰਾ ਸਾਹਿਬ ਦੀ ਸਥਾਪਨਾ ਨੂੰ ਲੈ ਕੇ ਅਸੀਂ ਗੱਲ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ ਜੀ। ਸੋ ਸਿੰਘ ਸਾਹਿਬ, ਤੁਸੀਂ ਥੋੜ੍ਹਾ ਜਿਹਾ ਆਪਣਾ ਜਿਹੜਾ ਜ਼ਰੂਰ ਇੰਟਰੋਡਕਸ਼ਨ, ਨਾਲ ਦੇ ਨਾਲ ਇਸ ਪ੍ਰੋਜੈਕਟ ਦਾ ਪਲਾਨ ਕਿੱਥੋਂ ਆਇਆ, ਇਹ ਵੀ ਜ਼ਰੂਰ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਪ੍ਰੋਜੈਕਟ ਜਿਹੜਾ ਹੈ Pukekohe ਦੀ ਸੰਗਤ ਵੱਲੋਂ ਸਾਡੇ ਕੋਲ ਆਇਆ। ਕਾਫੀ ਚਿਰ ਤੋਂ ਆਸ ਰੱਖ ਰਹੀ ਸੀ Pukekohe ਦੀ ਸੰਗਤ ਕਿ ਇੱਥੇ ਵੀ ਗੁਰੂ ਘਰ ਹੋਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਪਹਿਲਾਂ ਵੀ ਪਿੱਟੀ ਦੱਸ ਚੁੱਕੀ ਹੈ ਵੀ ਟ੍ਰੈਫਿਕ ਇੰਨਾ ਹੋ ਚੁੱਕਿਆ ਹੈ ਕਿ ਇੱਥੇ ਜਾਣ ਵਾਸਤੇ ਮੈਨਰੇਵਾ ਜਾਂ ਟਾਕਾਨਿਨੀ ਗੁਰੂ ਘਰ ਜਾਈਦਾ ਹੈ ਤੇ ਜਿਹੜਾ ਟਾਈਮ 15-20 ਮਿੰਟ ਦਾ ਪਹਿਲੋਂ ਲੱਗਦਾ ਸੀ, ਹੁਣ ਘੰਟਾ 45 ਮਿੰਟ ਆਰਾਮ ਨਾਲ ਲੱਗਦਾ ਹੈ। ਸੋ ਬੱਚਿਆਂ ਵਾਸਤੇ ਵੀ ਦਿੱਕਤਾਂ ਆਉਂਦੀਆਂ ਸੀ, ਕਿਤੇ ਟ੍ਰੈਫਿਕ ਜਾਮ ਮੋਟਰਵੇ ਹੋ ਜੇ ਤਾਂ ਉਹ ਤੋਂ ਵੀ ਜ਼ਿਆਦਾ ਟਾਈਮ ਲੱਗਦਾ ਸੀ, ਸਾਨੂੰ ਕਈ ਵਾਰ ਵਾਪਸ ਵੀ ਆਉਣਾ ਪਿਆ। ਤੇ ਉਹ ਉਪਰਾਲਾ ਸਾਰੇ ਇਸ ਤਰ੍ਹਾਂ ਮੀਟਿੰਗ ਹੋਈ, ਜੀਤ ਸਿੰਘ ਜੀ, ਅਸੀਂ ਪੰਜ ਸੱਤ ਮੈਂਬਰ ਜਿਹੜੇ ਆ, ਇਕੱਠੇ ਹੋ ਕੇ ਮੀਟਿੰਗ ਕੀਤੀ ਤੇ ਉਹਨਾਂ ਨੇ ਇਹ ਰਿਜ਼ਲਟ ਕੱਢਿਆ ਵੀ ਆਪਾਂ ਕੀ ਕਰੀਏ ਵੀ ਇੱਥੇ ਗੁਰੂ ਘਰ ਦੀ ਸੋਚੀਏ।
ਤੇ ਇੱਕ ਜਗ੍ਹਾ ਵੇਖੀ ਵੀ ਗਈ ਸੀ ਜਿੱਥੇ ਹਾਂ ਸ਼ੁਰੂਆਤ ਹੋਈ, ਲੇਕਿਨ ਉਸ ਜਗ੍ਹਾ ਨੂੰ ਪਲੇਨ ਕਰਨ 'ਚ ਬੜਾ ਖਰਚਾ ਸਾਡਾ 1.5 ਮਿਲੀਅਨ ਆਉਣਾ ਸੀ, ਤਾਂ ਕਿ ਉਹਨੂੰ ਬੰਦ ਕੀਤਾ। ਫਿਰ ਜੀਤ ਸਿੰਘ ਜੀ ਹੋਣਾਂ ਨੇ ਇਹ ਪਲਾਟ ਜਿਹੜਾ ਹੁਣ ਦਿਖਾ ਰਹੇ ਆ, ਇਹ ਇਹਨਾਂ ਦੀ ਨਜ਼ਰ 'ਚ ਪਿਆ। ਇਹਨਾਂ ਨੇ ਫਿਰ ਉਹ ਪਲਾਟ ਦੇਖਿਆ ਤੇ ਕਹਿੰਦੇ ਵੀ ਇਹ ਪਲਾਟ ਛੱਡਣ ਵਾਲਾ ਨਹੀਂ ਹੈ। ਤੇ ਉਹਨਾਂ ਨਾਲ ਅਸੀਂ ਦੋ ਤਿੰਨ ਵਾਰਾਂ ਡਿਸਕਸ ਕੀਤੀ ਔਰ ਉਹਦੇ 'ਚ ਸਾਨੂੰ ਵੱਧ ਘੱਟ ਰੇਟ ਦੋ ਤਿੰਨ ਵਾਰਾਂ ਦੇਣੇ ਪਏ। ਫਿਰ ਅਖੀਰ ਫੈਸਲਾ ਸਾਡਾ 31 ਲੱਖ 'ਚ, 3 ਮਿਲੀਅਨ 1 ਲੱਖ 'ਚ ਸੌਦਾ ਹੋਇਆ। 31 ਤਰੀਕ ਤੱਕ ਉਹਦਾ ਅਸੀਂ 10% ਦੇਣਾ ਹੈ। ਜੀ। ਔਰ ਉਸ ਤੋਂ ਬਾਅਦ ਲਾਸਟ ਫਾਈਨਲ ਪੇਮੈਂਟ ਜਿਹੜੀ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ 2031 ਮਾਰਚ ਤੱਕ, 25 ਤੱਕ ਪੂਰੀ ਕਰ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭੱਲੋ ਸਾਹਿਬ, ਇਸ ਦੇ ਵਿੱਚ ਮੈਨੂੰ ਕੁਇਕਲੀ ਦੱਸਣਾ ਕਿ ਪ੍ਰੋਜੈਕਟ ਦੇ ਵਿੱਚ ਹੁਣ ਤੱਕ ਕੀ ਪ੍ਰੋਗਰੈਸ ਆਪਣੀ ਹੈਗੀ ਹੈ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਪੂਰਾ ਪ੍ਰੋਜੈਕਟ ਜਿਹੜਾ ਹੈਗਾ ਸਾਰੀ Pukekohe ਸੰਗਤ ਵੱਲੋਂ ਤੇ ਜਿਹੜੀ ਸਿੱਖ ਸੰਗਤ ਆ ਉਹਦੇ ਵੱਲੋਂ ਉਲੀਕਿਆ ਗਿਆ ਹੈ। ਤੇ ਇਹਦੇ ਵਿੱਚੋਂ ਹੁਣ ਆਪਾਂ ਮਾਣ ਕਰਦੇ ਹਾਂ ਸਾਰੀ ਜਿਹੜਾ ਸੰਗਤ ਦਾ ਸਾਨੂੰ ਹੁੰਗਾਰਾ ਮਿਲਿਆ ਆ, ਉਹਦੇ ਡੇਢ ਵੀਕਾਂ ਦੇ ਵਿੱਚ ਸੰਗਤ ਨੇ $80,000 ਇਕੱਠਾ ਕਰ ਲਿਆ ਹੈ। ਤੇ ਇਹਦੇ ਵਿੱਚ ਜਿੱਦਾਂ ਆਪਾਂ ਹੁਣ ਤੁਹਾਡੇ ਨਾਲ ਵੀ ਗੱਲ ਕੀਤੀ ਆ, ਉਹ ਸਾਰੇ ਸੀਨੀਅਰਸ ਜਿਹੜੇ ਸਾਡੇ ਸਾਨੂੰ ਦੱਸ ਰਹੇ ਨੇ ਕਿ ਹਾਂ ਵੀ ਅੱਗੇ ਦੇ ਕੀ ਸਟੇਜਿਸ ਹੋਣਗੀਆਂ। ਉਹਦੇ ਵਿੱਚ ਆਪਾਂ ਸੈਂਟਰਲ ਸਿੱਖ ਐਸੋਸੀਏਸ਼ਨ ਨੂੰ ਵੀ ਅੱਗੇ ਰਿਕੁਐਸਟ ਕਰਾਂਗੇ ਤੇ ਜਿਹੜਾ ਪੰਜਾਬੀ ਭਾਈਚਾਰਾ ਹੈਗਾ ਤੇ ਜਿਹੜੇ ਬੰਦੇ ਆਪਣੇ ਪੁਰਾਣੇ ਸੀਨੀਅਰਸ ਹੈਗੇ ਨੇ, ਉਹ ਸਾਨੂੰ ਯੂਥ ਅੱਗੇ ਆ ਰਿਹਾ ਹੈ, ਯੂਥ ਜੋ ਫਿਊਚਰ ਜਨਰੇਸ਼ਨਸ ਇਹਨੂੰ ਚਲਾਉਣਗੀਆਂ ਤੇ ਸਾਨੂੰ ਸਾਰੇ ਵੱਡਿਆਂ ਦੀ ਗਾਈਡੈਂਸ ਦੀ ਲੋੜ ਹੈਗੀ ਹੈ ਤੇ ਉਹਨਾਂ ਦਾ ਵੱਧ ਤੋਂ ਵੱਧ ਇਹਦੇ ਵਿੱਚ, ਕਿਉਂਕਿ ਅਮਾਊਂਟ ਵੀ ਟਾਰਗੇਟਡ ਅਮਾਊਂਟ ਜਿਹੜਾ ਹੈ 31 ਜਨਵਰੀ ਤੱਕ ਆਪਾਂ ਪੇਮੈਂਟ ਕਰਨੀ ਹੈਗੀ, ਤਾਂ ਸਾਡੀ ਕੋਸ਼ਿਸ਼ ਰਹੇਗੀ ਕਿ 15 ਜਨਵਰੀ ਤੱਕ ਆਪਾਂ, ਜਿੱਦਾਂ ਨਵਤੇਜ ਭਾਈ ਨੇ ਦੱਸਿਆ ਕਿ ਹਾਂ ਵੀ ਉਹਦੇ ਲੈਂਦੇ ਲੈਂਦੇ ਆਪਾਂ ਇਹ ਪੂਰਾ ਟਾਰਗੇਟ 1.5 ਮਿਲੀਅਨ ਦਾ ਪੂਰਾ ਕਰਾਂਗੇ, ਜੋ ਕਿ ਸੰਗਤ ਮਹਾਰਾਜ ਜੀ ਨੇ ਆਪਣੇ ਆਪ ਹੀ ਸੇਵਾ ਲੈਣੀ ਹੈ, ਕਿਉਂਕਿ ਇੱਥੇ ਦੇ ਇਸ ਤੋਂ ਸਭ ਲੈ ਰਹੇ ਹਾਂ, ਆਪਾਂ ਕੀ ਦੇ ਸਕਦੇ ਹਾਂ, ਤੇ ਬਾਬਾ ਜੀ ਨੇ ਇਹ ਸੇਵਾ ਆਪਣੇ ਆਪ ਪੂਰੀ ਕਰਵਾ ਦਿੱਤੀ। ਤੇ ਦੂਜੀ ਜਿਹੜਾ ਹੈਗਾ ਅਪਰ ਕੁਈਨ ਸਟਰੀਟ ਜਿਹੜਾ ਐਡਰੈਸ ਹੈਗਾ ਹੈ, ਉਹ 851, 855, 30 ਏਕੜ ਦੇ ਵਿੱਚ ਇੱਕ ਲੈਂਡ ਹੈਗੀ ਹੈ, ਜਿਹਦੇ ਵਿੱਚੋਂ ਜਿਹੜਾ 5000 ਸਕੁਏਅਰ ਮੀਟਰ ਦੇ ਵਿੱਚ ਆਪਾਂ ਦੇ ਕੰਸੈਂਟ ਅਪਰੂਵ ਕਰਵਾ ਰਹੇ ਹਾਂ। ਕਾਉਂਸਲ ਤੋਂ ਗੱਲਬਾਤ ਹੋਈ ਹੈ, ਜਿਹਦੇ ਵਿੱਚ ਪ੍ਰੀਲਿਮਿਨਰੀ ਜਿਹੜੀ ਮੀਟਿੰਗ ਹੋਈ ਹੈ, ਉਹਦੇ ਵਿੱਚ ਉਹਨਾਂ ਨੇ 60% ਸਾਨੂੰ ਗੋ ਕਰਤਾ ਆ। ਤੇ ਐਂਡਰੂ ਬੇਲੀ ਨਾਲ ਵੀ ਸਾਰੇ ਮਿਨਿਸਟਰਸ ਨਾਲ ਤਕਰੀਬਨ ਸਾਡੀ ਮੀਟਿੰਗ ਕਹਿ ਰਹੇ ਤੇ ਉਹਨਾਂ ਨੇ ਪੂਰਾ ਸਾਨੂੰ ਸਪੋਰਟ ਕੀਤੀ ਹੈ ਕਿ ਹਾਂ ਵੀ ਇਹ ਟ੍ਰੈਫਿਕ ਔਰ ਕੰਸੈਂਟਸ ਦੇ ਉੱਪਰ ਡਿਪੈਂਡ ਕਰਦਾ ਹੈ, ਪਰ ਡੈਫੀਨੇਟਲੀ ਇਹ ਸਾਰਾ ਡੂਏਬਲ ਲੈਂਡ ਹੈ ਜੋ ਕਿ ਹੋ ਜਾਏਗਾ। ਤੇ ਇਸ ਤੋਂ ਬਾਅਦ ਫਿਰ ਜਿੱਦਾਂ ਸਟੇਜਿਸ ਆਪਾਂ ਅੱਜ ਇਵੈਂਟ 'ਚ ਖੁਲਾਸਾ ਕੀਤਾ ਹੈ ਸਾਰਿਆਂ ਨੂੰ ਕਿ ਇਹਦੇ ਵਿੱਚ ਕਮਿਊਨਿਟੀ ਜਿਹੜੀ ਸਾਡੀ ਮੀਟਿੰਗ ਸੀ ਇੱਥੇ ਬੜਾ ਹੀ ਸਾਰੀ ਸੰਗਤ ਦਾ ਬਹੁਤ ਜ਼ਿਆਦਾ ਸਾਨੂੰ ਪਿਆਰ ਤੇ ਇੱਕ ਹੱਲਾਸ਼ੇਰੀ ਮਿਲੀ ਹੈ। ਤੇ ਇਸ ਕਰਕੇ ਇਹ ਹੁਣ ਆਪਾਂ ਕਮਰ ਕੱਸੇ ਕੱਸ ਲਏ ਨੇ, ਕਿਉਂਕਿ ਉਹ ਸਾਰੀ ਸਾਧ ਸੰਗਤ ਹੈ ਤੇ ਆਪਾਂ ਇਹਨੂੰ ਪ੍ਰੋਜੈਕਟ ਨੂੰ ਪੂਰਾ ਕਰਕੇ ਰਹਾਂਗੇ। ਤੇ ਬਾਕੀ ਮਹਾਰਾਜ ਆਪ ਸਾਡੀ ਮਿਹਰ ਕਰੇ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਗ੍ਰੰਥ ਸਾਹਿਬ ਜੀ, ਤੇ ਇਹ ਆਪਣੇ ਆਪ ਹੀ ਕੰਮ ਪੂਰੇ ਨੇਪਰੇ ਚੜ੍ਹਨਗੇ।